ਮਾੜੇ ਦੱਸ ਦਿਓ ਫਿਰ ਵੀ। ਆਜੋ ਆਜੋ, ਨਾਲ ਆਜੋ ਸਰ। ਡਿਪਟੀ ਸਾਹਿਬ ਸੀਗੇ। ਮਾਨਯੋਗ ਸੀਐਮ ਸਾਹਿਬ ਦੇ ਵੱਲੋਂ ਚਲਾਈ ਹੋਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਡੀਜੀਪੀ ਸਾਹਿਬ ਦੇ ਆਏ ਹੋਏ ਆਦੇਸ਼ਾਂ ਦੀ ਪਾਲਣਾ ਕਰਦੇ ਹੋਏ ਸਾਡੇ ਐਸਐਸਪੀ barnala ਸਰਫਰਾਜ਼ ਆਲਮ ਜੀ ਦੇ ਵੱਲੋਂ ਕੀਤੇ ਹੋਏ ਪਲਾਨ ਦੇ ਮੁਤਾਬਕ ਅੱਜ ਅਸੀਂ ਭਦੌੜ ਦੇ ਵਿੱਚ ਜਿਹੜਾ ਡੈਮੋਲੀਸ਼ਨ ਕਰ ਰਹੇ ਹਾਂ ਇਸ ਲਈ ਇਹ ਗੁਰਸਾਹਿਬ ਸਿੰਘ ਦਾ ਮਕਾਨ ਹੈ, ਜਿਹਦੇ ਖਿਲਾਫ ਪਹਿਲਾਂ ਹੀ ਕਈ ਮੁਕੱਦਮੇ ਰਜਿਸਟਰਡ ਨੇ ਤੇ ਉਹ ਸਜ਼ਾ ਯਾਫਤਾ ਹੈ। ਤੇ ਇਹ ਸਾਡਾ ਤਕਰੀਬਨ ਦਸਵਾਂ ਘਰ ਹੈਗਾ ਬਰਨਾਲੇ ਦਾ, ਜਿਹੜੇ ਕਿ ਇਹ ਗਲਤ ਕੰਮ ਕਰ ਰਹੇ ਸੀਗੇ, ਜਿਨ੍ਹਾਂ ਦਾ ਸਾਡਾ ਈਓ ਸਾਹਿਬ, ਆਜੋ ਈਓ ਸਾਹਿਬ, ਇਹਨਾਂ ਵੱਲੋਂ ਜਿਹੜਾ ਇਹ ਇਲੀਗਲ ਘਰ ਬਣਿਆ ਹੋਇਆ ਸੀਗਾ ਉਸ ਦਾ ਅੱਜ ਡੈਮੋਲੀਸ਼ਨ ਹੋ ਰਿਹਾ। ਤੇ ਅਗਾਂਹ ਵੀ ਅਸੀਂ ਇਸੇ ਤਰ੍ਹਾਂ ਜਿਹੜੇ ਗਲਤ ਕੰਮ ਕਰ ਰਹੇ ਨੇ ਉਹਨਾਂ ਦੇ ਖਿਲਾਫ ਸਖਤੀ ਨਾਲ ਨਿਪਟਾਰਾ।